ਸਿਵਲ ਸਰਜਨ ਮਲੇਰਕੋਟਲਾ ਡਾਕਟਰ ਸੰਜੇ ਗੋਇਲ ਜੀ, ਏਸੀਐਸ ਮੈਡਮ ਸੰਜੀਲਾ ਖਾਨ ਜੀ, ਜ਼ਿਲ੍ਹਾ ਐਪੀਡਮੋਲੋਜਿਸਟ ਡਾਕਟਰ ਮਨੀਰ ਮੁਹੰਮਦ, ਡਾਕਟਰ ਰਮਨਦੀਪ ਕੌਰ ਅਤੇ ਐਸਐਮਓ ਅਮਰਗੜ੍ਹ ਜੀ ਦੀ ਅਗਵਾਈ ਵਿੱਚ ਅੱਜ ਸਥਾਨਕ ਅਮਰਗੜ੍ਹ ਵਿਖੇ ਨੈਸ਼ਨਲ ਵੈਕਟਰ ਬੌਰਨ ਡਿਜੀਜ ਕੰਟਰੋਲ ਪ੍ਰੋਗਰਾਮ ਅਧੀਨ ਸਰਵੇ ਕੀਤਾ ਗਿਆ। ਇਸ ਤੋਂ ਇਲਾਵਾ ਸੈਕਟਰ ਬਨਭੌਰਾ ਅਤੇ ਬਿੰਜੋਕੀ, ਜਾਣੀ ਬਲਾਕ ਦੇ ਵੱਖ-ਵੱਖ ਸੈਕਟਰਾਂ ਵਿੱਚ ਟੀਮਾਂ ਬਣਾ ਕੇ ਤਕਰੀਬਨ ਟੋਟਲ ਬਲਾਕ ਦੀਆਂ ਬਾਰਾਂ ਟੀਮਾਂ ਬਣਾਈਆਂ ਗਈਆਂ ਅਤੇ ਪੰਜ ਸੁਪਰਵਾਈਜ਼ਰਾਂ ਨੇ ਅੱਜ ਸੁਪਰਵਿਜ਼ਨ ਕੀਤੀ ਅਤੇ ਛੇ ਸੌ ਅਠਾਰਾਂ ਘਰ ਅਮਰਗੜ੍ਹ ਦੇ, ਉਸ ਤੋਂ ਇਲਾਵਾ ਸੈਕਟਰ ਬਨਭੌਰਾ, ਬਿੰਜੋਕੀ ਵਗੈਰਾ, ਗੁਆਰਾ, ਉੱਧਰ ਅਲੱਗ ਘਰ ਐਕਸਟਰਾ ਕੀਤੇ ਨੇ ਅਤੇ ਅਮਰਗੜ੍ਹ ਵਿੱਚ ਅੱਜ ਛੇ ਸੌ ਅਠਾਰਾਂ ਘਰ ਅਤੇ ਇਹਨਾਂ ਚਾਰ ਘਰਾਂ ਵਿੱਚ ਲਾਰਵਾ ਪਾਇਆ ਗਿਆ, ਜੋ ਕਿ ਉੱਥੇ ਘਰ ਦੇ ਮਾਲਕਾਂ ਨੂੰ ਚੇਤਾਵਨੀ ਨੋਟਿਸ ਦੇ ਕੇ ਸਮਝਾਇਆ ਗਿਆ ਡੇਂਗੂ ਬਾਰੇ, ਮਲੇਰੀਆ ਬਾਰੇ, ਚਿਕਨਗੁਨੀਆ ਬਾਰੇ ਅਤੇ ਉਹ ਲਾਰਵਾ ਮੌਕੇ 'ਤੇ ਹੀ ਨਸ਼ਟ ਕਰਵਾਇਆ ਗਿਆ। ਇਸ ਮੌਕੇ ਜਾਣਕਾਰੀ ਦਿੰਦਿਆਂ ਗੁਰਧਿਆਨ ਸਿੰਘ ਜੀ ਨੇ ਕਿਹਾ।
ਅੱਜ ਮਾਣਯੋਗ ਸਿਵਲ ਸਰਜਨ ਮਲੇਰਕੋਟਲਾ ਅਤੇ ਜ਼ਿਲ੍ਹਾ ਐਪੀਡਮੋਲੋਜਿਸਟ ਅਤੇ ਐਸਐਮਓ ਸਾਹਿਬ ਦੀ ਯੋਗ ਅਗਵਾਈ ਅੰਦਰ ਸਿਹਤ ਵਿਭਾਗ ਦੀਆਂ ਟੀਮਾਂ ਵੱਲੋਂ ਅਮਰਗੜ੍ਹ ਵਿਖੇ ਸਪੈਸ਼ਲ ਸਰਵੇ ਕੀਤਾ ਗਿਆ, ਜਿਸ ਵਿੱਚ ਲੋਕਾਂ ਨੂੰ malaria, dengue, T B, heat wave ਅਤੇ ਪੇਟ ਨਾਲ ਰਿਲੇਟਡ ਬਿਮਾਰੀਆਂ ਸੰਬੰਧੀ ਸਪੈਸ਼ਲ ਜਾਣਕਾਰੀ ਦਿੱਤੀ ਗਈ। ਲੋਕਾਂ ਨੂੰ ਘਰਾਂ ਅੰਦਰ ਅਤੇ ਘਰਾਂ ਤੋਂ ਬਾਹਰ ਸਫਾਈ ਰੱਖਣ ਲਈ ਪ੍ਰੇਰਿਤ ਕੀਤਾ ਗਿਆ। ਖਾਣ ਵਾਲੀਆਂ ਚੀਜ਼ਾਂ ਨੂੰ ਢੱਕ ਕੇ ਰੱਖਣ ਅਤੇ ਜ਼ਿਆਦਾ ਪੱਕੇ ਫਲਾਂ ਨੂੰ ਖਾਣ ਤੋਂ ਪਰਹੇਜ਼ ਰੱਖਣ ਲਈ ਹਦਾਇਤ ਕੀਤੀ ਗਈ। ਲੋਕਾਂ ਨੂੰ ਮੱਛਰਾਂ ਤੋਂ ਬਚਾਅ ਸੰਬੰਧੀ ਪੂਰੀਆਂ ਬਾਹਾਂ ਦੇ ਕੱਪੜੇ ਪਹਿਨਣ ਅਤੇ ਖੜ੍ਹੇ ਪਾਣੀ ਵਿੱਚ ਕਾਲਾ ਤੇਲ ਆਦਿ ਪਾਉਣ ਲਈ ਹਦਾਇਤ ਕੀਤੀ ਗਈ। ਟੀਮਾਂ ਵੱਲੋਂ ਛੇ ਸੌ ਅਠਾਰਾਂ ਘਰਾਂ ਦਾ ਸਪੈਸ਼ਲ ਸਰਵੇ ਕੀਤਾ ਗਿਆ, ਜਿਸ ਵਿੱਚੋਂ ਚਾਰ ਘਰਾਂ ਵਿੱਚੋਂ ਡੇਂਗੂ ਦਾ ਲਾਰਵਾ ਮਿਲਿਆ ਅਤੇ ਮੌਕੇ 'ਤੇ ਹੀ ਨਸ਼ਟ ਕਰਵਾਇਆ ਗਿਆ। ਸਿਹਤ ਵਿਭਾਗ ਵੱਲੋਂ ਆਉਂਦੇ ਦਿਨਾਂ ਵਿੱਚ ਵੀ ਪੂਰੇ ਅਮਰਗੜ੍ਹ ਬਲਾਕ ਅੰਦਰ ਅਤੇ ਅਮਰਗੜ੍ਹ ਵਿਖੇ ਸਪੈਸ਼ਲ ਸਿਹਤ ਅਭਿਆਨ ਚਲਾ ਕੇ ਸਪੈਸ਼ਲ ਸਰਵੇ ਕੀਤਾ ਜਾਵੇਗਾ ਅਤੇ ਹੋ ਸਕੇ ਤਾਂ ਡੇਂਗੂ ਸੰਬੰਧੀ ਚਲਾਨ ਵੀ ਕੀਤੇ ਜਾਣਗੇ। ਇਸ ਲਈ ਉੱਚ ਅਧਿਕਾਰੀਆਂ ਦੇ ਹੁਕਮਾਂ ਅਨੁਸਾਰ ਸਰਦਾਰ Jagtar Singh Sidhu Health ਸੁਪਰਵਾਈਜ਼ਰ ਅਤੇ ਨੋਡਲ ਅਫਸਰ ਵੱਲੋਂ ਸਪੈਸ਼ਲ ਟੀਮਾਂ ਦੀ ਸੁਪਰਵਿਜ਼ਨ ਕੀਤੀ ਗਈ। ਧੰਨਵਾਦ।